ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚਰਚਾ ਛਿੜੀ ਹੋਈ ਹੈ ਕਿ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ ਹਰਨਾਮ ਸਿੰਘ ਧੁੰਮਾ ਉਰਫ ਬਾਗੜ ਬਿੱਲਾ, ਇਹ ਮੈਂ ਨਾਂ ਰੱਖਿਆ ਹੋਇਆ। ਚਰਚਾਵਾਂ ਇਹ ਛਿੜੀਆਂ ਨੇ ਕਿ ਉਹਨੂੰ ਬਦਲ ਦਿੱਤਾ ਜਾਏ, ਟਕਸਾਲ ਦਾ ਨਵੀਂ ਨਵਾਂ ਮੁਖੀ ਲਾਇਆ ਜਾਏ। ਨਨਕਾਣਾ ਸਾਹਿਬ ਜਿਹੜਾ ਕਾਂਡ ਜਾਂ ਸਾਕਾ ਵਾਪਰਿਆ, ਤਕਰੀਬਨ ਸੌ ਸਾਲ ਤੋਂ ਉੱਪਰ ਹੋ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਜਿੱਥੇ ਵੀ ਸਿੱਖ ਕੌਮ ਨੇ ਸੰਘਰਸ਼ ਕੀਤਾ, ਉੱਥੇ ਟਕਸਾਲ ਕਿੱਥੇ ਆਈ? ਇਹਨਾਂ ਦੀ ਪੈਦਾਇਸ਼ ਉੱਨੀ ਸੌ ਅਠੱਤਰ ਤੋਂ ਹੈ। ਸੰਤ ਸੁੰਦਰ ਸਿੰਘ ਜਿਹੜੇ ਭਿੰਡਰਾਂ ਵਾਲੇ ਹੋਏ ਨੇ, ਉਹ ਇਹਦੀ ਪੈਦਾਇਸ਼ ਕਰਨ ਵਾਲੇ ਨੇ। ਚਰਚਾਵਾਂ ਵੱਡੀਆਂ ਵੱਡੀਆਂ ਛਿੜੀਆਂ ਹੋਈਆਂ ਨੇ ਕਿ ਕੌਮ ਦੀ ਜਿਹੜੀ ਬਾਗਡੋਰ ਹੈ ਉਹ ਧੁੰਮੇ ਤੋਂ ਲੈ ਕੇ ਕਿਸੇ ਹੋਰ ਦੇ ਹੱਥ ਵਿੱਚ ਦਿੱਤੀ ਜਾਵੇ। ਇਹੋ ਜਿਹੀਆਂ ਖਬਰਾਂ ਬਣਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਮੈਂ ਇੱਕ ਬੇਨਤੀ ਕਰਾਂ, ਕੌਮ ਦੇ ਬਾਨੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਤੇ ਸਾਨੂੰ ਸਭ ਤੋਂ ਵੱਡਾ ਜਿਹੜਾ ਸਿਧਾਂਤ ਫਲਸਫਾ ਦਿੱਤਾ ਹੈ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਹੈ। ਤੁਸੀਂ ਸਮੁੱਚੀ ਬਾਣੀ ਦੇ ਵਿੱਚੋਂ ਜਪਜੀ ਸਾਹਿਬ ਪੜ੍ਹੋ, ਸਮਝੋ, ਵਿਚਾਰੋ ਤੇ ਉਹਦੇ ਵਿੱਚ ਜੋ ਕਿਹਾ ਗੁਰੂ ਪਾਤਸ਼ਾਹ ਨੇ ਤੇ ਉਹਨੂੰ ਆਪਣੇ ਜੀਵਨ ਦੇ ਵਿੱਚ ਕਮਾ ਕੇ ਦੇਖੋ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਿਹੜੀ ਸਿੱਖੀ ਦੀ ਗੱਲ ਕਰਦੇ ਆ, ਕਿਹੜੀ ਕੌਮ ਦੀ ਗੱਲ ਕਰਦੇ ਆ। ਮੈਂ ਸਪਸ਼ਟ ਕਰਦਾ ਇੱਥੇ, ਇਹਨਾਂ ਨੇ ਪਹਿਲਾਂ ਟਕਸਾਲ ਨੂੰ ਜੋੜਿਆ ਸੀ ਭਾਈ ਮਨੀ ਸਿੰਘ ਦੇ ਨਾਲ, ਉਹ ਮਾਲਵੇ ਤੋਂ ਬਿਲੋਂਗ ਕਰਦੇ ਸੀ। ਫਿਰ ਇਹਨਾਂ ਨੇ ਟਕਸਾਲ ਨੂੰ ਜੋੜਿਆ ਬਾਬਾ ਦੀਪ ਸਿੰਘ ਦੇ ਨਾਲ, ਉਹ ਮਾਝੇ ਤੋਂ ਬਿਲੋਂਗ ਕਰਦੇ ਨੇ। ਬਾਬਾ ਦੀਪ ਸਿੰਘ ਨੂੰ ਜੋੜਿਆ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਨਾਲ। ਇਹ ਕਹਿੰਦੇ ਆਏ ਸੀਨਾ ਬਸੀਨਾ ਜਿਹੜੀ ਟਕਸਾਲ ਚੱਲੀ ਹੈ ਗੁਰੂ ਗੋਬਿੰਦ ਸਿੰਘ ਤੋਂ ਚੱਲੀ ਹੈ। ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਚੌਦ੍ਹਵੇਂ ਮੁਖੀ ਕਹਿੰਦੇ ਰਹੇ। ਜਾਣੀ ਕਿ ਕੁੱਲ ਮਿਲਾ ਕੇ ਟਕਸਾਲ ਦਾ ਤੇ ਬਾਬਾ ਦੀਪ ਸਿੰਘ ਦਾ ਆਪਸ ਵਿੱਚ ਜਿਹੜਾ ਸੰਬੰਧ ਹੈ ਉਹ ਦੋ ਸੌ ਸਾਲ ਦਾ ਹੈ, ਜਾਣੀ ਕਿ ਦੋ ਸੌ ਸਾਲ ਦਾ ਫਰਕ ਹੈ। ਜਿਹੜੀ ਟਕਸਾਲ ਸੁੰਦਰ ਸਿੰਘ ਭਿੰਡਰਾਂਵਾਲਾ ਸਾਧ ਪੈਦਾ ਕਰਦਾ ਹੈ ਨਾ, ਉਹ ਦੋ ਸੌ ਸਾਲ ਬਾਅਦ ਵਿੱਚ ਪੈਦਾ ਕਰਦਾ ਹੈ ਬਾਬਾ ਦੀਪ ਸਿੰਘ ਦੇ ਨਾਲੋਂ। ਬਹੁਤ ਵੱਡੇ ਝੂਠ ਬੋਲੇ ਗਏ। ਹੁਣ ਜਿਹੜੀ ਗੱਲ ਕਰਦੇ ਨੇ ਕਿ ਟਕਸਾਲ ਦਾ ਨਵਾਂ ਮੁਖੀ ਲਾਇਆ ਜਾਵੇ, ਕਿਹੜਾ ਮੁਖੀ ਲਾਉਣਾ ਹੈ? ਸ੍ਰੀ ਚੰਦ ਦੀ ਔਲਾਦ ਵਿੱਚੋਂ ਕੋਈ ਲਿਆਓ, ਹਰਿਦੁਆਰ ਤੋਂ ਲਿਆਓ ਕੋਈ ਧੋਤੀ ਵਾਲਾ ਸਾਧ, ਤਿਲਕ ਲਾਉਣ ਵਾਲਾ, ਜਟਾਂ ਵਾਲਾ। ਤੁਹਾਡੇ ਉਹੀ ਲੱਛਣ ਨੇ, ਉਹੀ ਤੁਸੀਂ ਹਵਨ ਕਰਦੇ ਹੋ, ਚੰਡੀ ਦੀਆਂ ਵਾਰਾਂ ਪੜ੍ਹਦੇ ਹੋ, ਦਸਮ ਗ੍ਰੰਥ ਤੁਸੀਂ ਪ੍ਰਕਾਸ਼ ਕਰਦੇ ਹੋ, ਸੂਰਜ ਪ੍ਰਕਾਸ਼ ਗ੍ਰੰਥ ਨੂੰ ਗ੍ਰੰਥ ਨੂੰ ਤੁਸੀਂ ਗੁਰਦੁਆਰਿਆਂ ਵਿੱਚ ਕਥਾ ਸੁਣਾਉਂਦੇ ਹੋ। ਇਹੀ ਤੁਹਾਡੀਆਂ ਕਰਤੂਤਾਂ ਨੇ। ਕੀ ਦੇਣਾ ਟਕਸਾਲ ਦੀ? ਤੁਸੀਂ ਟੂਟੀਆਂ ਮਾਂਜਣ ਲੋਕਾਂ ਨੂੰ ਲਾਤਾ। ਇਹ ਟਕਸਾਲੀ ਜਿਹੜਾ ਲਾਣਾ ਹੈ ਨਾ, ਲੋਕਾਂ ਦੇ ਘਰਾਂ ਵਿੱਚ ਜਾਂਦਾ ਸੀ। ਇੱਕ ਵਾਰੀ ਮੇਰੇ ਨਾਲ ਪੰਗਾ ਪੈ ਗਿਆ, ਕਹਿੰਦੇ ਜੀ ਆਹ ਕੜਾਹੀ ਦੇ ਵਿੱਚ ਪਿੱਤਲ ਦੇ ਰਿਵਟ ਲੱਗੇ ਹੋਏ ਨੇ, ਅਸੀਂ ਇਹਦੇ ਵਿੱਚ ਦੇਗ ਨਹੀਂ ਬਣਾਉਣੀ। ਫਿਰ ਕਹਿਣਗੇ ਜੀ ਉਹ ਨਲਕੇ ਵਿੱਚ ਬੋਕੀ ਜਿਹੜੀ ਹੈ ਉਹ ਚਮੜੇ ਦੀ ਪਾਈ, ਅਸੀਂ ਉਹਦਾ ਪਾਣੀ ਨਹੀਂ ਪੀਣਾ, ਤੇ ਦੁੱਧ ਪੀ ਲੈਂਦੇ ਹਾਂ ਅਸੀਂ, ਦੁੱਧ ਪੂਰੀ ਚਮੜੀ ਹੈ ਮੱਝ ਦੀ, ਉਹਦੇ ਵਿੱਚੋਂ ਆਉਂਦਾ ਹੈ। ਜਿੰਨਾ ਪਖੰਡ, ਜਿੰਨਾ ਬਾਹਮਣਵਾਦ ਹੈ ਉਹ ਟਕਸਾਲ ਦੇ ਅੰਦਰ ਹੈ। ਢੱਠੇ ਖੂਹ ਜਾਵੇ ਟਕਸਾਲ ਨਾਲੇ ਜਾਵੇ, ਧੁੰਮਾ ਬਾਗੜ ਵਿੱਲਾ ਨਾਲੇ ਜਿਹੜਾ ਕੋਈ ਹੋਰ ਉਹ ਜਾਵੇ। ਮੈਂ ਗੱਲ ਇੱਥੇ ਇਹ ਕਰਨੀ ਹੈ ਵੀ ਕੌਮ ਦੇ ਨਾਲ ਕੀ ਲਾਗਾ ਦੇਗਾ ਤੁਹਾਡਾ ਬਈ? ਤੁਸੀਂ ਕੌਮ ਲਈ ਕੀਤਾ ਕੀ ਹੈ? ਲੋਕਾਂ ਨੂੰ ਮਰਵਾਇਆ। ਪਹਿਲਾਂ ਭਿੰਡਰਾਂ ਵਾਲੇ ਬੁੱਝੜ ਨੇ ਮਰਵਾਤੀ ਦੁਨੀਆ, Akaltakht ਸਾਹਿਬ ਤੇ ਬੈਠ ਗਿਆ ਸੀ ਲੈ ਕੇ ਇੱਕ ਸੰਤਾਲੀ, ਉਦੋਂ ਬਾਅਦ ਅੱਤਵਾਦ ਵੇਲੇ ਮਰ ਗਈ। ਆ ਤੁਹਾਡਾ ਗੂੰਗਾ ਜਿਹੜਾ ਬ੍ਰਹਮ ਗਿਆਨੀ ਸੀ ਨਾ, ਠਾਕੁਰ ਸਿੰਘ, ਤੇ ਇਹ ਅਮਰੀਕਾ ਜਾਂਦਾ ਸੀ, ਪੰਜ ਸੱਤ ਮੁੰਡੇ ਨਾਲ ਲੈ ਕੇ ਜਾਂਦਾ ਸੀ, ਛੱਡ ਆਉਂਦਾ ਸੀ ਉੱਥੇ ਜਾ ਕੇ। ਕੇਪੀਐਸ ਗਿੱਲ ਦੇ ਨਾਲ ਮਿਲ ਕੇ ਪਤਾ ਨਹੀਂ ਕਿੰਨੇ ਕੁ ਸੈਂਕੜੇ ਨੌਜਵਾਨ ਮਰਵਾਏ ਨੇ। ਆਹ ਦੇਣ ਹੈ ਤੁਹਾਡੀ ਟਕਸਾਲ ਦੀ। ਜਿਹੜੇ ਇਹ ਚਰਚਾ ਛੇੜਦੇ ਨੇ ਕਿ ਟਕਸਾਲ ਦਾ ਮੁਖੀ ਚਾਹੀਦਾ ਨਵਾਂ, ਕਿਹੜਾ ਮੁਖੀ ਚਾਹੀਦਾ? ਕਿਸੇ ਸਾਨੂੰ ਟਕਸਾਲ ਦੇ ਮੁਖੀ ਦੀ ਲੋੜ ਨਹੀਂ, ਨਵਾਂ ਹੋਵੇ ਪੁਰਾਣਾ ਹੋਵੇ, ਭਾਵੇਂ ਭਿੰਡਰਾਂ ਵਾਲਾ ਹੋਵੇ, ਭਾਵੇਂ ਕਰਤਾਰ ਸਿੰਘ ਹੋਵੇ, ਭਾਵੇਂ ਗੁਰਬਚਨ ਸਿੰਘ ਹੋਵੇ, ਭਾਵੇਂ ਗੂੰਗਾ ਠਾਕੁਰ ਸਿੰਘ ਹੋਵੇ, ਅਸੀਂ ਕਿਸੇ ਤੋਂ ਕੀ ਲੈਣਾ? ਸਾਡੇ ਲਈ ਕੌਮ ਦਾ ਮੁਖੀ ਕੌਣ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਹੈ, ਜਿਹਨੇ ਬਾਬੇ ਨਾਨਕ ਦੀ ਬਣਾਈ ਹੋਈ ਸਿੱਖ ਕੌਮ ਨੂੰ ਜਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸਾਜੇ ਹੋਏ ਪੰਥ ਖਾਲਸੇ ਨੂੰ ਸਮਝਣਾ ਨਾ, ਉਹ ਪਾਵਨ ਬਾਣੀ ਨੂੰ ਸਮਝੋ। ਇਹਨਾਂ ਨੇ ਟਕਸਾਲ ਦੇ ਵਿੱਚ ਹੀ ਇਹ ਸਭ ਕੁਝ ਪੈਦਾ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦੇ ਸ੍ਰੀ ਗ੍ਰੰਥ ਬਣਾ ਕੇ ਪੇਸ਼ ਕੀਤੇ। ਜਿਹੜੀ ਸੂਰਜ ਪ੍ਰਕਾਸ਼ ਦੀ ਕਥਾ ਹੁੰਦੀ ਹੈ ਗੁਰਦੁਆਰਿਆਂ ਦੇ ਵਿੱਚ, ਉਹ ਇਹਨਾਂ ਨੇ ਸ਼ੁਰੂ ਕੀਤੀ ਹੈ।
ਜਾਣੀ ਕਿ ਜਿੰਨਾ ਪਖੰਡਵਾਦ ਹੈ ਸਿੱਖ ਕੌਮ ਦੇ ਵਿੱਚ, ਉਹ ਟਕਸਾਲ ਪੈਦਾ ਕਰਨ ਵਾਲੀ ਹੈ। ਕਿਹੜਾ ਮੁਖੀ ਲਿਆਉਣਾ? ਤੋ ਮੈਨੂੰ ਲੁਕੋ ਦਿਓ ਜਾਂ ਉਹਦੇ ਭਗਵਾਂ ਚੋਲਾ ਪਾ ਦਿਓ, ਗਲ 'ਚ ਪੰਜ ਸੱਤ ਮਾਲਾ ਪਾ ਦਿਓ ਜਿਹੜੀਆਂ ਜੋਗੀ ਪਾਉਂਦੇ ਹੁੰਦੇ ਆ, ਲੰਗੋਟ ਲਾ ਦਿਓ, ਖੜਾਵਾਂ ਪਾ ਹੀ ਲੈਂਦੇ ਉਹ, ਦਾੜ੍ਹੀ ਉੱਦਾਂ ਦੀ ਹੈਗੀ ਆ, ਥੋੜ੍ਹੀ ਜਿਹੀ ਫਿਕਸੋ ਲਾ ਕੇ ਜਾਂ ਉਹ ਜਿਹੜਾ ਬੋਹੜ ਦਾ ਦੁੱਧ ਹੁੰਦਾ ਉਹ ਪਾ ਕੇ ਜਟਾਂ ਬਣਾ ਦਿਓ ਥੋੜ੍ਹੀਆਂ ਜਿਹੀਆਂ, ਜਾਂ ਮੁਲਦੀਆਂ ਲਿਆ ਕੇ ਲਾ ਦਿਓ ਟੋਕਰਾ। ਹੋਰ ਕੀ ਚਾਹੀਦਾ ਸਾਨੂੰ? ਇਹ ਕੌੜਾ ਸੱਚ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਵਿਹਲੜ ਨਹੀਂ ਬਣਾਇਆ ਕਿਸੇ ਨੂੰ। ਉਹ ਕਹਿੰਦੇ ਕਿਰਤ ਕਰਨੀ ਹੈ। ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ। ਇਹ ਸਿਧਾਂਤ ਦਿੱਤਾ ਸਾਨੂੰ। ਅਸੀਂ ਤਾਂ ਬਾਬੇ ਨਾਨਕ ਦੀ ਜਿਹੜੀ ਹਲ ਵਾਹੁਣ ਵਾਲੀ ਫੋਟੋ ਹੈ ਉਹ ਕਦੇ ਲਾਈ ਨਹੀਂ, ਤੱਕੜੀ ਨਾਲ ਤੇਰਾਂ ਤੇਰਾਂ ਤੋਲਣ ਵਾਲੀ ਕਦੇ ਫੋਟੋ ਲਾਈ ਨਹੀਂ ਅਸੀਂ, ਜਿਹੜਾ ਵਪਾਰ ਕੀਤਾ ਉਹ ਫੋਟੋ ਲਾਈ ਨਹੀਂ ਅਸੀਂ। ਇਹ ਤਾਂ ਵਿਹਲੜ ਸਾਧਾਂ ਦੀਆਂ ਫੋਟੋਆਂ ਲਾਈਆਂ ਨੇ। ਟਕਸਾਲ ਜਾਵੇ ਢੱਠੇ ਖੂਹ 'ਚ, ਟਕਸਾਲ ਦਾ ਪੁਰਾਣਾ ਮੁਖੀ ਜਾਵੇ ਢੱਠੇ ਖੂਹ 'ਚ, ਜੇ ਕੋਈ ਨਵਾਂ ਮੁਖੀ ਬਣਾਉਣਾ ਉਹ ਜਾਵੇ ਢੱਠੇ ਖੂਹ 'ਚ। ਸਾਨੂੰ ਤੇ ਗੁਰੂ ਗ੍ਰੰਥ ਸਾਹਿਬ ਦੀ ਲੋੜ ਹੈ, ਸਾਨੂੰ ਟਕਸਾਲਾਂ ਡੇਰਿਆਂ ਦੀ ਲੋੜ ਨਹੀਂ। ਇਹ ਕੌੜਾ ਸੱਚ ਹੈ, ਇਹ ਕੌੜਾ ਸੱਚ ਬੋਲਣ ਦੀ ਹਿੰਮਤ ਬਖਸ਼ੀ ਹੈ ਗਿਆਨੀ ਬੂਟਾ ਸਿੰਘ ਨੂੰ, ਇਹ ਬੋਲਦੇ ਰਵਾਂਗੇ। ਸੁਣ ਲਿਓ, ਜੇ ਕਿਸੇ ਦੇ ਗੋਡੇ ਗਿੱਟੇ ਲੱਗੀ ਤਾਂ ਕਮੈਂਟਾਂ ਵਿੱਚ ਗਾਲਾਂ ਕੱਢ ਲਿਓ, ਮਨ ਹਲਕਾ ਹੋ ਜਾਊਗਾ, ਥੋੜ੍ਹੀ ਜਿਹੀ ਸ਼ਾਂਤੀ ਮਿਲ ਜਾਊਗੀ। ਕਈ ਵਾਰੀ ਕਿਸੇ ਨੂੰ ਪਥਰੀ ਹੋਈ ਹੁੰਦੀ ਹੈ, ਉਹ ਖੁਰ ਜਾਊਗੀ ਮੇਰੀ ਵੀਡੀਓ ਸੁਣ ਕੇ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।